ਸੰਗਰੂਰ ਦੇ ਲਹਿਰਾ ਗਾਗਾ ਵਿਖੇ ਬੀਤੀ ਰਾਤ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਨੌਜਵਾਨ ਬਿੱਕਰ ਸਿੰਘ, ਜਿਸ ਦੀ ਉਮਰ ਤੀਹ ਸਾਲ ਦੇ ਕਰੀਬ ਦੱਸੀ ਜਾਂਦੀ ਹੈ, ਉਸ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੇ ਨਾਲ ਆ ਰਹੇ ਜਵਾਨ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਉਸ ਦੀ ਜ਼ਿਆਦਾ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜੋ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਇਹ ਦੋਵੇਂ ਨੌਜਵਾਨ ਰਾਤ ਅੱਠ ਵਜੇ ਦੇ ਕਰੀਬ ਕਾਂਚੀ ਤੋਂ ਆ ਰਹੇ ਸਨ। ਸਾਹਮਣੇ ਤੋਂ ਇੱਕ ਕਾਰ ਆ ਰਹੀ ਸੀ। ਉਸ ਕਾਰ ਚਾਲਕ ਨੇ ਇਹ ਕਾਰ ਉਹਨਾਂ ਵੱਲ ਭਜਾ ਲਈ ਅਤੇ ਐਕਟਿਵਾ ਨੂੰ ਘੜੀਸਦੀ ਕੁਝ ਦੂਰੀ ਤੱਕ ਲੈ ਗਈ। ਇਸ ਸੰਬੰਧੀ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਕਾਰ ਚਾਲਕ ਦੀ ਗਲਤੀ ਬਾਰੇ ਦੱਸਿਆ, ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਕਾਰ ਸਾਡੇ ਕਬਜ਼ੇ ਵਿੱਚ ਹੈ, ਜਲਦੀ ਹੀ ਕਾਰਨਾਂ ਦਾ ਪਤਾ ਲਗਾਇਆ ਜਾਏਗਾ।
ਸਕੂਟਰੀ ਵਾਲਾ ਲਹਿਰੇ ਤੋਂ ਸੀਗਾ ਜੀ ਵਿਚਾਰਾ।
ਇਹ ਆਇਆ ਕਿੱਧਰੋਂ ਸੀ?
ਇਹ ਉਰੇ ਕੈਂਚੀਆਂ 'ਚ ਦੁਕਾਨ ਹੈ ਜੀ ਇਹਦੀ, ਉਹਦਾ ਕੰਮ ਕਰਦਾ ਜੀ ਵੈਲਡਿੰਗ ਵੂਲਡਿੰਗ ਦਾ, ਸ਼ੈੱਡਾਂ ਸ਼ੁੱਡਾਂ ਦਾ।
ਕੀ ਨਾਂ ਹੈ ਤੁਹਾਡਾ?
ਬੀਕਰ ਹੈ ਜੀ।
ਬਿੱਕਰ।
ਹਾਂ ਜੀ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਅੱਠ ਨੌ ਕੁ ਵਜੇ ਦੀ ਘਟਨਾ ਜੀ।
ਹਾਂਜੀ, ਇੱਥੇ ਇਹ ਕੈਂਚੀਆਂ ਤੋਂ ਆ ਰਿਹਾ ਸੀ?
ਕੈਂਚੀਆਂ 'ਚੋਂ ਆ ਰਿਹਾ ਤੀ ਉਰੋਂ ਹੀ ਵਿਚਾਰਾ।
ਅੱਛਾ, ਇਹ ਗੱਡੀ
ਹਾਂ ਹਾਂ, ਉਹ ਹੈ।
ਅੱਛਾ, accident ਹੋਇਆ ਕਿਵੇਂ ਇਹ?
ਇਹ ਗੱਡੀ ਵਾਲਾ ਇੱਧਰਲੀ ਸਾਈਡ, ਇਹਦੀ ਇੱਧਰਲੀ ਸਾਈਡ ਤੇ ਇੱਧਰੋਂ ਜਾ ਰਿਹਾ ਸੀਗਾ ਜੀ। ਗੱਡੀ ਵਾਲੇ ਨੇ ਇੱਧਰੋਂ ਆਉਣਾ ਸੀ, ਇੱਧਰ ਹੀ ਗੱਡੀ ਕਰਤੀ ਜੀ। ਗੱਡੀ ਵਾਲੇ ਦੀ ਗਲਤੀ ਦੱਸਦੇ ਨੇ।
ਅੱਛਾ, ਗੱਡੀ ਆਈ ਕਿੱਧਰੋਂ ਸੀ?
ਗੱਡੀ ਤਾਂ ਉੱਧਰੋਂ ਲਹਿਰੇ ਕਿ ਨਹੀਂ ਦੱਸ ਰਹੇ ਨੇ ਜੀ, ਉਹ ਖੜੀ ਹੈ ਗੱਡੀ ਵੀ ਸਾਹਮਣੇ ਹੀ ਦੇਖ ਲਓ।
ਠੀਕ। ਇਹ ਬੰਦਾ ਜਦੋਂ ਤੁਸੀਂ ਦੇਖਿਆ ਉਦੋਂ ਮਰਿਆ ਹੋਇਆ ਸੀ?
ਕਹਿੰਦੇ ਤਾਂ ਐਵੇਂ ਹੀ ਨੇ ਜੀ, ਉਦੋਂ ਆਪਾਂ ਮੌਕੇ ਤੇ ਤਾਂ ਨਹੀਂ ਆਏ ਜੀ, ਉਹ ਸਾਰੇ ਹੀ ਦੱਸ ਰਹੇ ਨੇ ਕਹਿੰਦੇ।
ਓਕੇ। ਅਸੀਂ ਕਿਹੜਾ ਪਿੰਡ ਹੈ ਆਪਣਾ ਬਾਈ?
ਬੜੀ ਬਟਾਲਾ।
ਬੜੀ ਬਟਾਲਾ। ਇਹ accident ਜਿਹੜਾ ਬੰਦੇ ਦੀ ਮੌਤ ਹੋਈ, ਇਹਦਾ ਨਾਂ ਕੀ ਸੀ?
ਬਿੱਕਰ ਜੀ।
ਇਹਦੇ ਬਾਪ ਨਾਮ?
ਮੱਖਾ ਜੀ।
ਮੱਖਾ ਅਮਰਜੀਤ ਹੈ?
ਮਨਜੀਤ ਕਹਿੰਦੇ ਨੇ। ਹਾਂ, ਮਨਜੀਤ ਕਹਿੰਦੇ।
ਅਮਰਜੀਤ। ਕਿਵੇਂ ਹੋਇਆ accident ਇਹ? ਕੀ ਕੰਮ ਕਰ ਰਿਹਾ ਸੀਗਾ ਬਿੱਕਰ?
ਇਹ ਵਰਕਸ਼ਾਪ ਦਾ ਕੰਮ ਕਰਦਾ ਜੀ।
ਔਰ ਇਹ ਕਿੰਨੇ ਵਜੇ ਹੋਇਆ accident ਇਹ?
ਇਹ ਸਾਢੇ ਸਵਾ ਕੁ ਸੱਤ ਤੋਂ ਸਾਢੇ ਸੱਤ ਮੰਨ ਲਓ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਤੜਕੇ ਹੀ ਪਤਾ ਲੱਗਿਆ ਜੀ, ਸੱਤ ਕੁ ਵਜੇ।
ਕੀ ਦੱਸਿਆ ਗਿਆ ਵੀ ਕਿਵੇਂ ਹੋਇਆ?
ਪਤਾ ਹੀ ਨਹੀਂ ਜੀ, ਹਜੇ ਤਾਂ ਜਾਂਦੇ ਤੇ ਸੀ ਤਾਂ ਆ ਮੇਰੇ ਭਾਈ ਖੜੇ, ਮੇਰੇ ਚਾਚੇ ਦੇ ਮੁੰਡੇ, ਮੇਰੀ ਭੂਆ ਦਾ ਮੁੰਡਾ ਆ ਰਿਹਾ ਪਹਿਲਾਂ।
ਹਾਂ।
ਸਾਨੂੰ ਤਾਂ ਉਰੋਂ ਪਤਾ ਲੱਗਿਆ ਜੀ। ਉਹ ਘਰੇ ਪਤਾ ਲੱਗਿਆ ਸੀ ਵੀ ਰਾਤ accident ਹੋ ਗਿਆ। ਸਾਨੂੰ ਤਾਂ ਤੜਕੇ ਮੁੱਕੇ ਦਾ ਪਤਾ ਲੱਗਿਆ।
ਕਿੰਨੀ ਉਮਰ ਹੈ ਅਮਰਜੀਤ ਦੀ, ਆਪਣੀ ਬਿੱਕਰ ਦੀ?
ਮੇਰਾ ਤੀਹ ਕੁ ਸਾਲ ਦੇ ਨੇੜੇ ਹੋਣਾ ਜੀ।
ਸ਼ਾਦੀਸ਼ੁਦਾ ਇਹ?
ਹਾਂਜੀ ਹਾਂ, ਬੱਚੇ ਵੀ ਨੇ।
ਨਹੀਂ।
ਰਾਤ ਹੀ ਲੱਗਿਆ ਲੱਗਿਆ ਪਤਾ ਵੀ ਹੈਡ ਹੋਇਆ ਇਹਦਾ ਰਾਤ ਰਾਤ ਉਹ ਪੰਪ ਤੇ accident ਹੋ ਗਿਆ।
ਅੱਛਾ ਜੀ। ਉੱਚਾ ਥੋੜਾ ਜਿਹਾ।
ਰਾਤ ਹੀ ਪਤਾ ਲੱਗਿਆ ਸੀਗਾ ਅੱਠ ਅੱਠ ਵਜੇ ਤੇ ਵੀ ਉਸ ਦਾ accident ਹੋ ਗਿਆ, ਉਹਦਾ ਹਸਪਤਾਲ ਤੱਕ ਬੰਦਾ ਲੈ ਕੇ ਗਏ, ਉਹ ਪੂਰਾ ਹੋ ਗਿਆ।
ਕਿੰਨੇ ਵਜੇ? ਅੱਛਾ ਜੀ। ਅਹ ਕਿੱਦਾਂ ਲੱਗਿਆ ਤੁਹਾਨੂੰ? ਇਹ ਗਲਤੀ ਕਿਸ ਦੀ ਲੱਗਦੀ ਹੈ? ਤੁਸੀਂ ਕੈਮਰੇ ਵੀ ਖੰਗਾਲੇ ਹੈ।
ਇਹ ਗੱਡੀ ਡਰਾਈਵਰ ਦੀ ਗਲਤੀ, ਗੱਡੀ ਵਾਲੀ ਗਲਤੀ ਹੈ, ਗੱਡੀ ਵਾਲੀ ਗਲਤੀ ਹੈ।
ਤੇ ਕੋਈ ਮੁਲਾਜ਼ਮ ਤੁਹਾਡੇ ਹੱਥ ਆਇਆ ਆਹ ਮੁ- ਮੁਲਜ਼ਮ?
ਹੁਣ ਜੋ ਇਹ ਆਏ ਨਹੀਂ ਪਤਾ ਕਰਨੇ।
ਠੀਕ।